ਸਵਾਦ ਜਿਹੜਾ ਲਰਜ਼ਦਾ ਕਰਦੇ ਹੋ ਨਾ, ਫਿਰ ਚੀਜ਼ ਸਵਾਦ ਲੱਗੂਗੀ। ਸੁਆਣੀ ਨੇ ਜਿਹਨੇ ਬਣਾਇਆ, ਜੇ ਉਹਦਾ ਮੂੰਹੋਂ ਇੱਕ ਵਾਰ ਧੰਨਵਾਦ ਕਹਿ ਦਿਓ ਵੀ ਖਾਣਾ ਬਾਹਲਾ ਹੀ ਵਧੀਆ ਬਣਾਇਆ, ਬਸ, ਕਿਉਂਕਿ ਹੁਣ ਉਹ ਬਣ ਗਿਆ। ਅਤੇ ਬਣਾਉਣ ਵਾਲੀਆਂ ਬੀਬੀਆਂ ਨੂੰ ਵੀ ਬੇਨਤੀ ਆ ਵੀ ਜੇ ਬਣਾ ਲਿਆ ਔਖਾ ਕਰਕੇ ਦੋ ਢਾਈ ਘੰਟੇ, ਉਹਨੂੰ ਜੇ ਪਰੋਸਣ ਵੇਲੇ ਭਾਂਡੇ ਭੰਨਣੇ ਨੇ, ਉਹ ਬਣਾਉਣ ਦਾ ਵੀ ਨਹੀਂ ਫਾਇਦਾ ਕੋਈ। ਦੋਨੇ ਗੱਲਾਂ ਬਰਾਬਰ। ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਇੱਕ ਦੇ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈ, ਮੈਂ ਹੁਣੇ ਦੇਖਦਾ ਸੀ। ਇੱਕ ਬੰਦਾ ਸਾਝਰੇ ਹੀ ਕਰੜੀ ਚਾਹ ਪੀ ਕੇ ਮੋਟਰਸਾਈਕਲ 'ਤੇ ਬੈਠਾ, ਨੀਲੀ ਦਸਤਾਰ ਬੰਨ੍ਹੀ ਹੈ ਨਾ ਜੀ, ਨੀਲੀ ਨਹੀਂ ਹੈ, ਜ਼ਹਿਰ ਮੋਰੀ ਜਿਹੀ ਹੈ, ਰੌਲਾ ਪਾ ਰਿਹਾ। ਉਹ ਵਿਚਾਰੇ ਜਿਨ੍ਹਾਂ ਦਾ ਬੰਦਾ ਮਰਨ ਕਿਨਾਰੇ ਪਿਆ, ਉਹਨਾਂ ਬੇਨਤੀ ਕਰ ਰਹੇ ਨੇ ਭਾਈ ਪੰਜਾਬ ਬੰਦ ਕਰ ਦਿਓ। ਉਹ ਮੂਹਰੇ ਉਂਗਲ ਚੱਕ ਕੇ ਨਾ ਲੇਕਣ ਵਾਲੀ ਸਿੱਧੀ ਉਂਗਲ ਚੱਕ ਚੱਕ ਉਹਨੂੰ ਕਹਿੰਦਾ ਵੀ ਤੁਸੀਂ ਬੇਨਤੀ ਕਰੋ, ਤੁਸੀਂ ਧੱਕੇ ਨਾਲ ਬੰਦ ਕਰਾਉਂਦੇ ਹੋ, ਮੈਂ ਪਨੀਰ ਲੈਣ ਆਇਆ, ਮੈਂ ਦੁੱਧ ਲੈਣ ਆਇਆ। ਮਤਲਬ ਪੰਜਾਬ ਹੈ ਜਿਹੜਾ ਉਹ ਇਹੋ ਜਿਹੇ ਜਿਹੜੇ ਮਤਲਬ ਪੰਜਾਬ ਸਿਉਂ ਦੇ ਪੁੱਤ ਨਹੀਂ, ਉਹਨਾਂ ਨਾਲ ਭਰਿਆ ਪਿਆ ਅਤੇ ਇਹ ਵਕਤ ਦਰ ਵਕਤ ਸਿਰ ਮੂੰਹ ਦਿਖਾਉਂਦੇ ਰਹਿੰਦੇ ਆ। ਕਿਹੋ ਜਿਹਾ ਰਿਹਾ ਪੰਜਾਬ ਬੰਦ ਦਾ ਸੱਦਾ?
ਵਾਕਈ ਜੀ ਕੁਛ ਅਜਿਹੇ ਵਿਅਕਤੀ ਵੀ ਜਿਹੜੇ ਉਹ ਨਜ਼ਰ ਆਏ ਇਸ ਬੰਦ ਦੇ ਦੌਰਾਨ, ਜਿਹੜੇ ਕੁਛ ਕਹਿੰਦੇ ਸੀ, ਇੱਕ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਕਹਿੰਦਾ ਵੀ ਕੀ ਕਿਸਾਨ ਕਹਿੰਦਾ ਮੈਂ ਤਾਂ ਕੋਠੇ ਤੇ ਕਣਕ ਬੀਜ ਲਿਆ ਕਰੂੰ।
ਹੂੰ
ਤੇ ਇੱਦਾਂ ਦੇ ਅਸੀਂ ਉਂਝ ਕੁੱਲ ਮਿਲਾ ਕੇ ਜੇ ਮੈਂ ਕਹਾਂ ਤਾਂ ਕੁੱਲ ਮਿਲਾ ਕੇ ਪੰਜਾਬ ਪੂਰਨ ਰੂਪ ਦੇ ਵਿੱਚ ਬੰਦ ਰਿਹਾ।
ਹੂੰ
ਪੰਜਾਬ ਦੇ ਸਾਰੇ ਬਾਜ਼ਾਰ ਬੰਦ ਰਹੇ, ਪੰਜਾਬ ਦੀਆਂ ਸਾਰੀਆਂ ਬੱਸਾਂ ਬੰਦ ਰਹੀਆਂ, ਪੰਜਾਬ ਦੀਆਂ ਸਾਰੀਆਂ ਰੇਲ ਗੱਡੀਆਂ ਬੰਦ ਰਹੀਆਂ ਔਰ ਪੰਜਾਬ ਦੇ ਵਿੱਚ ਕੋਈ ਵੀ ਕੰਮਕਾਰ ਆ ਜਿਹੜਾ ਨਹੀਂ ਚੱਲਿਆ। ਬੰਦ ਦਾ ਪੂਰਨ ਰੂਪ ਦੇ ਵਿੱਚ ਅਸਰ ਹੈਗਾ ਜਿਹੜਾ ਉਹ ਦਿਖਾਈ ਦਿੱਤਾ। ਇਹ ਵੱਡੀ ਗੱਲ ਸੀ ਕਿ ਪੰਜਾਬ ਦੇ ਕਿਸਾਨ ਜਦੋਂ ਦੋ ਹਿੱਸਿਆਂ 'ਚ ਵੰਡੇ ਹੋਏ ਨੇ, ਗਰੁੱਪਬਾਜ਼ੀ ਹੈ, ਗੁੱਟਬਾਜ਼ੀ ਹੈ, ਇੱਕ ਦੂਜੇ ਤੋਂ ਮੂਹਰੇ ਲੰਘਣ ਦੀ, ਇੱਕ ਦੂਜੇ ਨੂੰ ਠਿੱਬੀ ਲਾਉਣ ਦੀ ਜਿਹੜੀ ਪਹੁੰਚ ਹੈਗੀ ਉਹ ਇਖਤਿਆਰ ਕੀਤੀ ਹੋਈ ਹੈ।
ਹੂੰ ਹੂੰ
ਅਜਿਹੇ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਇਮੋਸ਼ਨਲ ਅਟੈਚਮੈਂਟ ਜਿਹੜੀ ਲੋਕਾਂ ਦੀ ਉਹਨਾਂ ਦੇ ਨਾਲ ਹੋਈ ਹੈ, ਕਿਉਂਕਿ ਲੋਕਾਂ ਨੂੰ ਹੋਰ ਕੁਛ ਨਹੀਂ ਦਿਸ ਰਿਹਾ, ਉਹਨਾਂ ਦੀਆਂ ਮੰਗਾਂ ਐਮ ਐਸ ਪੀ ਸਾਰੀਆਂ ਫਸਲਾਂ ਦੇ ਉੱਤੇ ਤੇ ਹੋਰ ਮੰਗਾਂ ਜਿਹੜੀਆਂ ਪਹਿਲਾਂ ਕਿਸਾਨ ਅੰਦੋਲਨ ਵੇਲੇ ਲੜੀਆਂ, ਜਿਸ 'ਚ ਲਖੀਮਪੁਰ ਖੀਰੀ ਮਸਲੇ ਦਾ ਇਨਸਾਫ ਵੀ ਹੈ, ਜਿਹਦੇ 'ਚ ਦਿੱਲੀ 'ਚ ਪਾਏ ਹੋਏ ਝੂਠੇ ਕੇਸ ਰੱਦ ਕਰਾਉਣ ਦਾ ਮਸਲਾ ਵੀ ਹੈ, ਹੋਰ ਵੀ ਹੈ। ਸਭ ਤੋਂ ਜਿਹੜੀ ਅਹਿਮ ਗੱਲ ਲੋਕਾਂ ਨੂੰ ਲੱਗਦੀ ਉਹ ਲੱਗਦੀ ਹੈ ਕਿ ਸੱਤਰਾਂ ਸਾਲਾਂ ਤੋਂ ਵੱਧ ਉਮਰ ਦਾ ਇੱਕ ਬਜ਼ੁਰਗ ਪਿਛਲੇ ਪੈਂਤੀਆਂ ਦਿਨਾਂ ਤੋਂ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਸਰਕਾਰ ਉਹਦੀ ਸਾਰ ਨਹੀਂ ਲੈ ਰਹੀ।
ਹੂੰ
ਔਰ ਉਹ ਕਿਸਾਨ ਜਥੇਬੰਦੀਆਂ ਨੇ ਜਦੋਂ ਬੰਦ ਦਾ ਸੱਦਾ ਦਿੱਤਾ ਤਾਂ ਪੰਜਾਬ ਦੇ ਵਿੱਚ ਪੂਰਨ ਰੂਪ ਦੇ ਵਿੱਚ ਸਫਲ ਹੋਇਆ। ਆੜ੍ਹਤੀਆਂ ਨੇ, ਵਪਾਰ ਮੰਡਲਾਂ ਨੇ, ਵਪਾਰੀਆਂ ਨੇ, ਦੁਕਾਨਦਾਰਾਂ ਨੇ ਪੰਜਾਬ ਦਿਆਂ ਨੇ ਉਹਨਾਂ ਦਾ ਸਾਥ ਦਿੱਤਾ, ਜਿਹਦੇ ਕਰਕੇ ਬੰਦ ਹੋਇਆ। ਜੇ ਹੁਣ ਪੰਜਾਬ ਦੇ ਕਿਸਾਨ ਨੇ ਐਲਾਨ ਕੀਤਾ ਵੀ ਕੱਲ੍ਹ ਨੂੰ ਬੰਦ ਹੈ ਜੀ ਪੰਜਾਬ, ਜਿੰਨੀਆਂ ਵੀ ਪ੍ਰਾਈਵੇਟ ਟਰਾਂਸਪੋਰਟ ਯੂਨੀਅਨਾਂ ਨੇ, ਜਿੰਨੀਆਂ ਵੀ ਪੀ ਆਰ ਟੀ ਸੀ ਦੇ ਕਰਮਚਾਰੀਆਂ ਦੀਆਂ ਯੂਨੀਅਨਾਂ ਨੇ ਜਾਂ ਰੋਡਵੇਜ਼ ਦੀਆਂ ਯੂਨੀਅਨਾਂ, ਸਾਰੀਆਂ ਨੇ ਕਹਿਤਾ ਵੀ ਬੰਦ ਹੈ ਜੀ। ਨਾਲ ਯੂਨੀਅਨਾਂ ਉਹ ਮੈਪ ਦੇ ਉੱਤੇ ਆ ਗਈਆਂ, ਕਿਸਾਨਾਂ ਨੇ ਰੇਲਾਂ ਰੋਕੀਆਂ। ਇਹਦੇ ਨਾਲ ਥੋੜ੍ਹੀ ਬਹੁਤੀ ਸਮੱਸਿਆ ਮੁਸਾਫਰਾਂ ਨੂੰ ਜ਼ਰੂਰ ਆਉਂਦੀ ਹੈ, ਲੇਕਿਨ ਉਹ ਸਮੱਸਿਆ ਦਾ ਕਾਰਨ ਜਿਹੜਾ ਉਹ ਸਰਕਾਰ ਹੈ ਜੀ। ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀਆਂ ਮੰਗਾਂ ਮੰਨਣ। ਤਾਂ ਬੰਦ ਪੂਰਨ ਰੂਪ ਦੇ ਵਿੱਚ ਸਫਲ ਰਿਹਾ। ਹੁਣ ਚਾਰ ਨੂੰ ਖਨੌਰੀ ਬਾਰਡਰ ਤੇ ਫਿਰ ਕਿਸਾਨਾਂ ਨੇ ਵੱਡਾ ਸੱਦ ਲਿਆ ਜੀ।
ਅੱਛਾ ਜੀ, ਸਰਕਾਰ ਫਿਰ ਹੁਣ ਡੱਲੇਵਾਲ ਉਹਨਾਂ ਨੂੰ ਲੈ ਜੂਗੀ ਚੱਕ ਕੇ, ਕੋਸ਼ਿਸ਼ ਕਰ ਰਹੇ ਨੇ ਉਹ, ਕਿਉਂਕਿ ਜੇ ਬੰਦੇ ਨੂੰ ਕੋਈ ਪ੍ਰੋਬਲਮ ਆ ਗਈ ਨਾ ਜੀ, ਪੰਜਾਬ ਲਈ ਉਹ ਮਾੜਾ ਸਮਾਂ ਹੈ, ਉਹਨਾਂ ਨੂੰ ਫਿਰ ਕੋਸ਼ਿਸ਼ ਕਰ ਰਹੇ ਨੇ ਲਿਜਾਣ ਲਈ।
ਦੇਖੋ ਜੀ, ਜਿੰਨੀ ਕੁ ਜਾਣਕਾਰੀ ਮਿਲੀ ਹੈ, ਇੱਕ ਤਾਂ ਪਾਤੜਾਂ ਖਨੌਰੀ ਤੋਂ ਉਰਲੇ ਪਾਸੇ ਜਿਹੜਾ ਮਤਲਬ ਸ਼ਹਿਰ ਪੈਂਦਾ ਪਾਤੜਾਂ, ਪਾਤੜਾਂ ਦੇ ਵਿੱਚ ਕਈ ਦਰਜਨਾਂ ਐਂਬੂਲੈਂਸ ਖੜੀਆਂ ਨੇ ਇਸ ਵਕਤ, ਕਈ ਦਰਜਨਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਾਣੀ ਪਾਣੀ ਦੀਆਂ ਬੁਛਾੜਾਂ ਮਾਰਨ ਵਾਲੀਆਂ ਖੜੀਆਂ ਨੇ, ਕਈ ਦਰਜਨਾਂ ਪੁਲਿਸ ਦੀਆਂ ਬੱਸਾਂ ਖੜੀਆਂ ਨੇ ਭਰੀਆਂ, ਔਰ ਪੂਰੀ ਤਿਆਰੀ ਆ ਪੁਲਿਸ ਫੋਰਸ ਪਾਤੜਾਂ ਪਿੰਡ ਸ਼ਹਿਰ ਦੇ ਵਿੱਚ। ਪਟਿਆਲਾ ਦੀ ਜਿਹੜੀ ਪੁਲਿਸ ਛਾਉਣੀ ਹੈ, ਉੱਥੇ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਲਈ ਅੱਜ ਰਾਤ ਨੂੰ, ਪੂਰੀ ਤਿਆਰੀ ਦੇ ਵਿੱਚ ਉੱਥੇ ਨਜ਼ਰ ਆ ਰਹੀ ਹੈ ਪੁਲਿਸ, ਪਟਿਆਲਾ ਪੁਲਿਸ ਛਾਉਣੀ ਦੇ ਵਿੱਚ। ਇਹਦੇ ਸੰਬੰਧੀ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਲੀਡਰ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ ਇਹ ਚੀਜ਼ ਨੂੰ ਕਨਫਰਮ ਕੀਤਾ ਹੋਇਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਪਟਿਆਲੇ ਜਿਹੜੀ ਪੁਲਿਸ ਲਾਈਨ ਆ ਉਹਦੇ ਵਿੱਚ ਪੁਲਿਸ ਫੋਰਸ ਇਕੱਠੀ ਕੀਤੀ ਹੈ ਜਿਹੜੀ, ਉਹ ਕਿਤੇ ਕਿਸਾਨਾਂ ਖਿਲਾਫ ਉਹ ਤਾਂ ਨਹੀਂ ਵਰਤੀ ਰਾਤ ਨੂੰ।
ਹੂੰ ਹੂੰ
ਉੱਥੇ ਪੂਰੀ ਤਿਆਰੀ ਹੈ ਜੀ। ਪਾਤੜਾਂ ਔਰ ਖਨੌਰੀ ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਰੀ ਬੈਠੇ ਨੇ ਮਰਨ ਵਰਤ ਦੇ ਉੱਤੇ, ਉਹਦੇ ਆਸੇ ਪਾਸੇ ਵੀ ਪੁਲਿਸ ਫੋਰਸ ਦੀ ਤੈਨਾਤੀ ਕਰ ਦਿੱਤੀ ਗਈ ਆ। ਅੱਜ ਪੰਜਾਬ ਦੇ ਸਾਬਕਾ ਏ ਡੀ ਜੀ ਪੀ ਜਸਕਰਨ ਸਿੰਘ ਉਹ ਪੰਜਾਬ ਸਰਕਾਰ ਦੀ ਤਰਫੋਂ ਗਏ ਸੀ ਮੀਟਿੰਗ ਕਰਨ, ਔਰ ਉਹਨਾਂ ਨੇ ਡੱਲੇਵਾਲ ਹੋਰਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਬਾਅਦ ਦੇ ਵਿੱਚ ਜੋ ਡੱਲੇਵਾਲ ਹੋਰਾਂ ਨੇ ਸਾਫ਼ ਜਵਾਬ ਦਿੱਤਾ ਵਾਪਸ।
ਗਿੱਲ ਸਾਹਿਬ, ਇੱਕ ਤਾਂ ਮੈਨੂੰ ਦੋ ਤਿੰਨ ਗੱਲਾਂ ਇਹ ਵੀ ਸਮਝ ਨਹੀਂ ਆਉਂਦੀਆਂ ਕਿ ਇੱਕ ਸਾਬਕਾ ਪੁਲਿਸ ਅਫਸਰਾਂ ਦੇ ਉੱਤੇ ਇਹ ਨਵਾਂ ਰਿਵਾਜ ਕਿਵੇਂ ਪੈ ਗਿਆ ਵੀ ਸਾਬਕਾ ਪੁਲਿਸ ਅਫਸਰਾਂ ਨੂੰ ਵੀ ਮੂਹਰੇ ਕਰ ਦਿੰਦੇ ਨੇ।
ਹੂੰ
ਹੁਣ ਸਾਬਕਾ ਪੁਲਿਸ ਅਫਸਰਾਂ ਨੂੰ ਨਹੀਂ ਆਉਂਦਾ ਵੀ ਭਾਈ ਅਸੀਂ ਹੁਣ ਰਿਟਾਇਰ ਹੋ ਗਏ, ਅਸੀਂ ਜਾਈਏ ਘਰਾਂ ਨੂੰ। ਹੁਣ ਜਾਂ ਤਾਂ ਇਹਨਾਂ ਨੂੰ ਇਹ ਲੱਗਦਾ ਸਰਕਾਰ ਨੂੰ ਵੀ ਨਵੇਂ ਜਿਹੜੇ ਪੁਲਿਸ ਅਫਸਰ ਭਰਤੀ ਹੋ ਰਹੇ ਨੇ ਉਹਨਾਂ ਦੀ ਇੰਨੀ ਯੋਗਤਾ ਹੈ ਨਹੀਂ, ਜਾਂ ਤਾਂ ਇਹਨਾਂ ਦੀ ਯੋਗਤਾ ਦੇ ਉੱਤੇ ਕੋਈ ਪ੍ਰਸ਼ਨ ਚਿੰਨ੍ਹ ਹੈ, ਜਾਂ ਫਿਰ ਇਹ ਪੁਰਾਣੇ ਪੁਲਿਸ ਅਫਸਰਾਂ ਦਾ ਜੋ ਰਾਬਤਾ ਹੁੰਦਾ ਜਿਹੜਾ ਉਹਦਾ ਲਾਹਾ ਲੈਣਾ ਚਾਹੁੰਦੇ ਨੇ।
ਹੂੰ
ਦੂਸਰੀ ਪੁਆਇੰਟ ਜਿਹੜਾ ਕਿ ਪੁਲਿਸ ਅਫਸਰਾਂ ਦੇ ਉੱਤੇ ਇੰਨੀ ਜ਼ਿਆਦਾ ਜਿਹੜੀ ਹੈਗੀ ਡਿਪੈਂਡੈਂਸੀ ਸਰਕਾਰ ਦੀ ਕਿਉਂ ਬਣ ਰਹੀ ਹੈ ਕਿ ਅਸੀਂ ਪੁਲਿਸ ਰਾਜ ਵਾਲੇ ਪਾਸੇ ਤਾਂ ਨਹੀਂ ਵੱਧ ਰਹੇ। ਆਈ ਏ ਐਸ ਅਫਸਰ ਕਾਹਦੀ ਖਾਤਰ ਹੁੰਦੇ ਨੇ, ਸਿਰਫ ਆਈ ਪੀ ਐਸ ਅਫਸਰਾਂ ਨੂੰ ਮੂਹਰੇ ਕਿਉਂ ਲਾਇਆ ਜਾ ਰਿਹਾ ਹੈ। ਦੂਜਾ ਪੁਆਇੰਟ, ਸਾਬਕਾ ਏਡੀਜੀਪੀ ਜਸਕਰਨ ਸਿੰਘ ਤਾਂ ਜਾ ਰਹੇ ਨੇ ਡੱਲੇਵਾਲ ਹੋਰਾਂ ਨਾਲ ਮੀਟਿੰਗ ਕਰਨ, ਪੰਜਾਬ ਸਰਕਾਰ ਦਾ ਕੋਈ ਮੰਤਰੀ ਕਿਉਂ ਨਹੀਂ ਜਾ ਸਕਦਾ? ਕੁਲਦੀਪ ਸਿੰਘ ਧਾਲੀਵਾਲ ਕਿਉਂ ਨਹੀਂ ਜਾ ਸਕਦਾ? ਔਰ ਹੋਰ ਇਹਨਾਂ ਦੇ ਕਿੰਨੇ ਮੰਤਰੀ ਨੇ? ਪਟਿਆਲੇ ਤੋਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੈ, ਉਹ ਕਿਉਂ ਨਹੀਂ ਜਾ ਸਕਦਾ?
ਹੂੰ
ਉਹ ਸਰਕਾਰ ਦਾ ਜਿਹੜਾ ਮਤਲਬ ਕੰਮ ਕਰਨ ਦਾ ਢੰਗ ਹੈ, ਜਿਹੜਾ ਸਟਰਕਚਰ ਹੈ, ਉਹ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਵਾਲਾਂ 'ਚ ਹੈ। ਮੁੱਖ ਮੰਤਰੀ ਸਾਹਿਬ ਤਾਂ ਚਲੋ ਹੁਣ ਮੁੜਿਆ ਏ ਆਸਟ੍ਰੇਲੀਆ ਤੋਂ, ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਇਹ ਗੱਲ ਕਰਨ? ਜੇ ਸੈਂਟਰ ਸਰਕਾਰ ਮੇਨ ਜ਼ਿੰਮੇਵਾਰ ਹੈ ਕਿਸਾਨਾਂ ਦੀਆਂ ਮੰਗਾਂ ਨਾ ਮੰਨਣ ਦੇ ਲਈ, ਕਿਸਾਨਾਂ ਦੇ ਸਾਰੇ ਮਸਲੇ ਨੂੰ ਲਮਕਾਉਣ ਦੇ ਲਈ, ਲਟਕਾਉਣ ਦੇ ਲਈ, ਡੱਲੇਵਾਲ ਹੋਰਾਂ ਦੇ ਮਰਨ ਵਰਤ ਦਾ ਹੱਲ ਨਾ ਕੱਢਣ ਦੇ ਲਈ ਮੁੱਖ ਜ਼ਿੰਮੇਵਾਰ ਸੈਂਟਰ ਆ, ਪਰ ਪੰਜਾਬ ਸਰਕਾਰ ਨੇ ਵੀ ਆਪਣੀ ਸੁਹਿਰਦਤਾ ਜਿਹੜੀ ਉਹ ਨਹੀਂ ਨਿਭਾਈ। ਦੂਜਾ ਜਿਹੜਾ ਹੁਣ ਪੁਲਿਸ ਫੋਰਸ ਵਰਤਣ ਵਾਲਾ ਮਸਲਾ ਹੈ, ਇਹ ਸੁਪਰੀਮ ਕੋਰਟ ਨੇ ਇਹਨਾਂ ਦੇ ਗਲ ਪਾਤਾ ਜੀ। ਸੁਪਰੀਮ ਕੋਰਟ ਨੇ ਵਿੱਚ ਕੱਲ੍ਹ ਨੂੰ ਫੇਰ ਸੁਣਵਾਈ ਹੈ ਔਰ ਸੁਪਰੀਮ ਕੋਰਟ ਨੇ ਜਿਹੜੀ ਲਾਸਟ ਸੁਣਵਾਈ ਹੋਈ ਆ ਉਹਦੇ 'ਚ ਸਾਫ਼ ਤੇ ਸਪਸ਼ਟ ਕਿਹਾ ਸੀ ਕਿ ਇਕੱਤੀ ਦਸੰਬਰ ਤੱਕ ਡੱਲੇਵਾਲ ਹੋਰਾਂ ਨੂੰ ਤੁਸੀਂ ਹੌਸਪੀਟਲਾਈਜ਼ ਕਰੋ ਜਾਂ ਤਾਂ ਜਾਂ ਫਿਰ ਤੁਸੀਂ ਮਤਲਬ ਇੱਥੇ ਆ ਕੇ ਆਪਦਾ ਰਿਪਲਾਈ ਦਿਓ ਵੀ ਕਿਉਂ ਨਹੀਂ ਕਰ ਰਹੇ, ਔਰ ਉਹ ਤੁਹਾਡਾ ਹੈਗਾ ਜਿਹੜਾ ਉਹ ਹੱਕ ਮੰਨਿਆ ਜਾਵੇਗਾ। ਤਾਂ ਇਹ ਮਤਲਬ ਜਿਹੜਾ ਅਦਾਲਤ ਦੇ ਸਖਤ ਨਿਰਦੇਸ਼ ਨੇ, ਸ਼ਾਇਦ ਅੱਜ ਰਾਤ ਨੂੰ ਜਾਂ ਤੜਕੇ ਇਹ ਚਾਰ ਕੁ ਵਜੇ ਤਿੰਨ ਚਾਰ ਵਜੇ ਕਰਦੇ ਹੁੰਦੇ ਆ, ਜਾਂ ਕੁਛ ਉਹਨਾਂ ਐਨ ਆਈ ਵਾਲੇ ਵੀ ਛਾਪਾ ਜਿਹਾ ਮਾਰਦੇ ਨੇ, ਪੰਜ ਕੁ ਵਜੇ ਹੀ ਮਾਰਦੇ ਹੁੰਦੇ ਨੇ, ਬੰਦਾ ਸੁੱਤਾ ਜਿਹਾ ਹੁੰਦਾ ਉਦੋਂ, ਤਾਂ ਇਹ ਉਸ ਟਾਈਮ ਕੁਛ ਕਰ ਸਕਦੇ ਨੇ ਜੀ।
ਹੁਣ ਕੇਜਰੀਵਾਲ ਪੁਜਾਰੀਆਂ ਤੇ ਗ੍ਰੰਥੀਆਂ ਨਾਲ ਕਾਹਦਾ ਵਾਅਦਾ ਕਰੀ ਜਾਂਦਾ ਹੈ?
ਕਹਿੰਦਾ ਜੇ ਦੁਬਾਰੇ ਕਹਿੰਦਾ ਸਰਕਾਰ ਬਣੀ ਦਿੱਲੀ 'ਚ ਅਠਾਰਾਂ ਹਜ਼ਾਰ ਮਹੀਨਾ ਦਿਆ।
ਬੱਲਾ।
ਹੁਣ ਇਹ ਦੋ ਪਹਿਲੂ ਨੇ ਜੀ ਇਹ ਮਸਲੇ ਦੇ। ਇੱਕ ਪਹਿਲੂ ਤਾਂ ਹੈਗਾ ਕਿ ਸਾਨੂੰ ਦੇਖਣ ਨੂੰ ਇਹ ਚੀਜ਼ ਲੱਗਦੀ ਹੈ ਵੀ ਦੇਖੋ ਜੀ, ਜਿਹੜੇ ਗ੍ਰੰਥੀ ਸਿੰਘ ਨੇ ਜਾਂ ਪੁਜਾਰੀ ਨੇ, ਉਹਨਾਂ ਦੀ ਤਨਖਾਹ ਬਹੁਤ ਘੱਟ ਹੁੰਦੀ ਹੈ। ਜੇ ਸਰਕਾਰ ਉਹਨਾਂ ਨੂੰ ਅਠਾਰਾਂ ਹਜ਼ਾਰ ਦੇ ਰਹੀ ਹੈ ਤਾਂ ਇਹ ਉਹਨਾਂ ਦੇ ਲਈ ਚੰਗੀ ਗੱਲ ਹੋਊਗੀ। ਇੱਕ ਮਸਲੇ ਦਾ ਪਹਿਲੂ ਤਾਂ ਇਹ ਆ। ਦੂਜਾ ਪਹਿਲੂ, ਇਹ ਸਰਕਾਰੀਕਰਨ ਨਹੀਂ ਕੀਤਾ ਜਾ ਰਿਹਾ। ਜੇ ਦਿੱਲੀ ਦੇ ਵਿੱਚ ਜਿੰਨੇ ਵੀ ਗ੍ਰੰਥੀ ਸਿੰਘ ਨੇ ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਅੰਡਰ ਨੇ। ਜਿਹੜੇ ਛੋਟੇ ਗੁਰਦੁਆਰਾ ਸਾਹਿਬ ਨੇ, ਚਲੋ ਉਹਨਾਂ ਦੀਆਂ ਸਥਾਨਕ ਪ੍ਰਬੰਧਕ ਕਮੇਟੀਆਂ ਹੋਣਗੀਆਂ ਜਿਵੇਂ ਆਪਣੇ ਪਿੰਡਾਂ ਦੀਆਂ ਨੇ, ਪਰ ਸਰਕਾਰ ਕੀ ਸਿੱਧੀ ਦਖਲਅੰਦਾਜ਼ੀ ਨਹੀਂ ਕਰੂਗੀ ਫਿਰ? ਅਸਲ 'ਚ ਇਹਦਾ ਮੰਤਵ ਕੀ ਹੈ? ਪੁਜਾਰੀਆਂ ਤੇ ਗ੍ਰੰਥੀ ਸਿੰਘਾਂ ਦਾ ਹੀ ਜ਼ਿਕਰ ਕਿਉਂ ਕੀਤਾ ਗਿਆ? ਜਿਹੜੇ ਮੌਲਵੀ ਨੇ ਉਹਨਾਂ ਦਾ ਕਿਉਂ ਨਹੀਂ ਕੀਤਾ ਗਿਆ? ਜਿਹੜੇ ਬੋਧੀਆਂ ਦੇ ਨੇ ਉਹਨਾਂ ਦਾ ਕਿਉਂ ਨਹੀਂ ਕੀਤਾ ਗਿਆ? ਅਸਲ ਅਸਲ ਪਰਪਜ਼ ਇਹਨਾਂ ਦਾ ਹੈ ਜੋ ਕਿ ਜੋ ਨਰਿੰਦਰ ਮੋਦੀ ਹੋਰਾਂ ਦੀ ਪਾਲਿਸੀ ਹੈ ਵੋਟਾਂ ਹਾਸਲ ਕਰਨ ਵਾਲੀ ਧਰਮ ਦਾ ਸਹਾਰਾ ਲੈ ਕੇ, ਉਹ ਪੈੜ 'ਚ ਪੈਰ ਕੇਜਰੀਵਾਲ ਹੋਰੀ ਧਰ ਰਹੇ ਨੇ। ਔਰ ਜੇ ਇਹਨਾਂ ਦੀਆਂ ਮਤਲਬ ਚੋਣ ਵਾਅਦੇ ਦੇਖੀਏ ਤਾਂ ਬੀ ਟੀਮ ਨਾ ਵੀ ਹੋਈ, ਇੱਕ ਪਰਛਾਵੇਂ ਵਾਲਾ ਕੰਮ ਆਗਾ ਜਿਹੜਾ ਕੇਜਰੀਵਾਲ ਹੋਰੀ ਭਾਜਪਾ ਦਾ ਉਹ ਕਰ ਰਹੇ ਨੇ। ਸੋ ਇਹ ਸਿੱਧੇ ਰੂਪ ਦੇ ਵਿੱਚ ਉੱਥੋਂ ਦਾ ਲਾਹਾ ਲੈਣ ਦੇ ਲਈ ਤੇ ਉੱਥੋਂ ਦੇ ਬਹੁ ਗਿਣਤੀ ਵੋਟਰਾਂ ਦਾ ਲਾਹਾ ਕਿਵੇਂ ਲੈਣਾ, ਇਹ ਇਹਨਾਂ ਦੀ ਪਾਲਿਸੀ ਹੈ। ਔਰ ਗ੍ਰੰਥੀ ਸਿੰਘਾਂ ਦਾ ਸ਼ਾਇਦ ਜੇਕਰ ਤਾਂ ਕੀਤਾ ਵੀ ਇਹਨਾਂ ਨੂੰ ਪਤਾ ਪੰਜਾਬ 'ਚ ਸਰਕਾਰ ਹੈ, ਇੱਥੇ ਰੌਲਾ ਪੈ ਜਾਣਾ ਜੇ ਇਕੱਲੇ ਪੁਜਾਰੀਆਂ ਦੀ ਗੱਲ ਕੀਤੀ। ਸੋ ਇਸ ਕਰਕੇ ਇਹ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਸਰਕਾਰ ਜਾਂ ਕਹਿਣਾ ਹੋਵੇ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀ ਵੀ ਜੇ ਅਸੀਂ ਬਣੇ, ਉਹ ਸਵਾਲ ਫਿਰ ਇਹ ਵੀ ਹੁੰਦਾ ਸੀ ਦਸ ਸਾਲ ਹੋ ਗਏ ਤੁਸੀਂ ਉਦੋਂ ਦਾ ਕਿਉਂ ਨਹੀਂ ਕੀਤਾ ਦਿੱਲੀ ਦੇ ਵਿੱਚ ਇਹ ਅਠਾਰਾਂ ਹਜ਼ਾਰ ਰੁਪਈਆ ਦੇਣਾ, ਜੇ ਅਸੀਂ ਅਗਲੀ ਵਾਰ ਬਣੇ ਤਾਂ ਦੇਵਾਂਗੇ। ਤਾਂ ਇਹ ਮਤਲਬ ਕਾਫੀ ਅਹਿਮ ਚੀਜ਼ ਹੈ ਜਿਹੜੀ ਬਣਦੀ ਹੈ। ਪਰ ਗਿੱਲ ਸਾਹਿਬ, ਇਹਦੀ ਚਰਚਾ ਬਹੁਤ ਦੂਰ ਤੱਕ ਜਾਊ, ਕਿਉਂਕਿ ਇਹੋ ਜਿਹਾ ਫੈਸਲਾ, ਇਹੋ ਜਿਹਾ ਐਲਾਨ, ਇਹੋ ਜਿਹਾ ਚੋਣ ਵਾਅਦਾ ਕਿਸੇ ਪਾਰਟੀ ਨੇ ਨਹੀਂ ਕੀਤਾ ਅੱਜ ਤੱਕ।
ਹੂੰ
ਸ਼੍ਰੋਮਣੀ ਅਕਾਲੀ ਦਲ ਨੇ ਵੀ ਨਹੀਂ ਕੀਤਾ, ਈਵਨ ਭਾਜਪਾ ਨੇ ਵੀ ਨਹੀਂ ਸੀ ਕਦੇ ਕੀਤਾ ਇਹੋ ਜਿਹਾ ਚੋਣ ਵਾਅਦਾ। ਤਾਂ ਕੇਜਰੀਵਾਲ ਨੇ ਚੋਣ ਵਾਅਦਾ ਕਰਕੇ ਹੁਣ ਇੱਕ ਨਵਾਂ ਜਿਹੜਾ ਰਾਹ ਗਾ ਉਹ ਖੋਲ੍ਹਤਾ। ਹੁਣ ਜਾਂ ਤਾਂ ਭਾਜਪਾ ਵਾਲੇ ਇਹ ਕਹਿਣਗੇ ਵੀ ਅਸੀਂ ਤਾਂ ਜੀ ਇਹ ਅਠਾਰਾਂ ਹਜ਼ਾਰ ਕਹਿੰਦਾ, ਅਸੀਂ ਤੀਹ ਹਜ਼ਾਰ ਕਹਿੰਦੇ ਹਾਂ, ਜਾਂ ਤਾਂ ਉਹਨਾਂ ਕੋਲ ਇਹ ਵਿਕਲਪ ਬਚਿਆ, ਜਾਂ ਉਹ ਇਹਦੇ ਉੱਤੇ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਊਂਟਰ ਕਰਨਗੇ। ਹੁਣ ਇਹ ਹੈ ਗੱਲ ਵੱਡੀ ਹੈ, ਵੱਡੀ ਇਸ ਰੂਪ ਦੇ ਵਿੱਚ ਵੀ ਪੁਜਾਰੀ ਗ੍ਰੰਥੀ ਸਿੰਘ ਵੀ ਉਹਨਾਂ ਦੇ ਹੱਥ ਪ੍ਰਭਾਵਸ਼ਾਲੀ ਵਿਅਕਤੀ ਹੁੰਦੇ ਨੇ, ਘੱਟੋ ਘੱਟ ਆਪਾਂ ਉਹਨਾਂ ਨੂੰ ਕਹਿ ਦਿਓ ਵੀ ਤੁਹਾਨੂੰ ਤਨਖਾਹ ਦੇਵਾਂਗੇ, ਦੇਣੀ ਆ ਪਤਾ ਨਹੀਂ ਨਹੀਂ ਦੇਣੀ, ਇਹ ਇਹ ਵੱਖਰਾ ਮਸਲਾ ਹੈ। ਪੰਜਾਬ ਵਾਲੀਆਂ ਬੀਬੀਆਂ ਨਾਲ ਵਾਅਦਾ ਕਰ ਗਿਆ ਵੀ ਤੁਹਾਨੂੰ ਹਜ਼ਾਰ ਰੁਪਇਆ ਮਹੀਨੇ ਦਾ ਦਿਆ ਕਰਾਂਗੇ, ਤੁਹਾਨੂੰ ਮੰਗਣੇ ਨਹੀਂ ਪੈਣਗੇ। ਉਹ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਅਜੇ ਤੱਕ ਉਹ ਬੀਬੀਆਂ ਹਜ਼ਾਰ ਰੁਪਇਆ ਉਡੀਕੀ ਜਾਂਦੀਆਂ।
ਹੂੰ
ਸੋ ਦੇਣਾ ਪਤਾ ਨਹੀਂ ਦੇਣਾ, ਲੇਕਿਨ ਇਹ ਵਾਅਦਾ ਕਰਕੇ ਇੱਕ ਨਵਾਂ ਰਾਹ ਖੋਲ੍ਹਤਾ ਜੀ ਇਹਨਾਂ ਨੇ ਜੀ।
ਇੱਕ ਇਹ ਦੱਸਿਓ ਜੀ ਵੀ ਗੋਲਡੀ ਬਰਾੜ ਕਹਿੰਦੇ ਬਾਹਰਲੇ ਦੇਸ਼ ਹੈ, ਪਰ ਕਿਹੜੇ ਦੇਸ਼ ਹੈ ਇਹ ਨਹੀਂ ਪਤਾ, ਕਿਹੜੇ ਡਿਪਟੀ ਨੂੰ ਉਹਨੇ ਦਿੱਤੀ ਆ ਧਮਕੀ ਜੀ?
ਇਹ ਡੀਐਸਪੀ ਵਿਕਰਮ ਬਰਾੜ ਹੈਗਾ ਜੀ, ਉਹਨੂੰ ਗੋਲਡੀ ਬਰਾੜ ਦੇ ਵੱਲੋਂ ਜਿਹੜਾ ਐਕਸਪਰਟ ਹੈ, ਇਹ ਖਾਸਾ ਐਕਸਪਰਟ ਮੰਨਿਆ ਜਾਂਦਾ, ਇਹਨੂੰ ਸਨਮਾਨਿਤ ਵੀ ਕੀਤਾ ਪਿੱਛੇ ਜਿਹੇ।
ਹੂੰ, ਜਿਹੜਾ ਐਕਸਪਰਟ ਹੈ। ਹੂੰ
ਔਰ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਤੇ ਸਿੱਧੂ ਮੂਸੇਵਾਲਾ ਦਾ ਕਤਲ, ਜਿਹੜਾ ਕਤਲ ਕਰਾਉਣ ਵਾਲਾ ਮੁੱਖ ਸਾਜ਼ਿਸ਼ ਘਾੜਾ ਮੰਨਿਆ ਜਾਂਦਾ ਹੈ ਗੋਲਡੀ ਬਰਾੜ, ਉਹਨਾਂ ਦੀ ਫੋਨ ਤੇ ਹੋਈ ਇੱਕ ਜਿਹੜੀ ਗੱਲਬਾਤ ਆ ਉਹ ਵਾਇਰਲ ਹੋ ਰਹੀ ਹੈ। ਉਂਝ ਇੱਕ ਕਾਲ ਰਿਕਾਰਡਿੰਗ ਹੈਗੀ ਜਿਹੜੀ ਉਹ ਪੁਰਾਣੀ ਜਾਪ ਰਹੀ ਹੈ ਜੀ, ਇਹ 'ਚ ਗੋਲਡੀ ਬਰਾੜ ਡੀਐਸਪੀ ਦੇ ਨਾਲ ਕਾਫੀ ਗਰਮਾ ਗਰਮੀ ਦੇ ਵਿੱਚ ਨਜ਼ਰ ਆ ਰਿਹਾ ਔਰ ਐਂ ਕਹਿ ਰਿਹਾ ਹੈਗਾ ਵੀ ਅਪ੍ਰੈਲ ਮਹੀਨੇ 'ਚ ਰੂਸ 'ਚ ਕਤਲ ਕੀਤੇ ਗੈਂਗਸਟਰ ਅਜੇ ਰਾਣਾ ਨੂੰ ਪੁਲਿਸ ਦਾ ਮੁਖਬਰ ਦੱਸ ਰਿਹਾ ਤੇ ਹੋਰ ਮੁਖਬਰਾਂ ਦਾ ਵੀ ਇਹੀ ਹਾਲ ਕਰਨ ਦਾ ਦਾਅਵਾ ਕਰ ਰਿਹਾ। ਦੂਜੇ ਪਾਸੇ ਡੀਐਸਪੀ ਵੀ ਕਾਨੂੰਨ ਤੋੜਨ ਵਾਲਿਆਂ ਖਿਲਾਫ ਪੰਜਾਬ ਪੁਲਿਸ ਵੱਲੋਂ ਵਰਤੀ ਜਾ ਰਹੀ ਸਖਤੀ ਜਾਰੀ ਰੱਖਣ ਦੀ ਚੇਤਾਵਨੀ ਦੇ ਰਿਹਾ। ਦਸ ਮਿੰਟ ਦੀ ਕਾਲ ਰਿਕਾਰਡਿੰਗ 'ਤੇ ਗੈਂਗਸਟਰ ਗੋਲਡੀ ਬਰਾੜ ਦਾਅਵਾ ਕਰ ਰਿਹਾ ਕਿ ਇਸ ਸਾਲ ਰੂਸ ਵਿੱਚ ਭੀਖੀ ਰਾਣਾ ਜਿਹੜਾ ਗਰੋਹ ਹੈ ਉਹਦੇ ਮੈਂਬਰ ਤੇ ਗੈਂਗਸਟਰ ਅਜੇ ਰਾਣਾ ਦਾ ਕਤਲ ਉਸ ਵੱਲੋਂ ਕਰਵਾਇਆ ਗਿਆ ਕਿਉਂਕਿ ਉਹ ਪੁਲਿਸ ਦਾ ਮੁਖਬਰੀ ਕਰ ਰਿਹਾ। ਡੀਐਸਪੀ ਨੇ ਕਾਲ ਰਿਕਾਰਡਿੰਗ 'ਚ ਦਾਅਵਾ ਕੀਤਾ ਕਿ ਪੁਲਿਸ ਨੂੰ ਅਜਿਹੇ ਮੁਖਬਰਾਂ ਦੀ ਲੋੜ ਨਹੀਂ, ਸਗੋਂ ਪੁਲਿਸ ਆਪਣੇ ਦਮ ਤੇ ਗੈਂਗਸਟਰਾਂ ਖਿਲਾਫ ਕਾਰਵਾਈ ਕਰਨ ਦੇ ਲਈ ਤਿਆਰ ਹੈ। ਜੱਸਾ ਵਿੱਚ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ, ਚਲੋ ਗੱਲ ਉਹਨਾਂ ਦੀ ਕੀ ਹੋਈ ਉਹ ਵੱਖਰੀ ਗੱਲ, ਦੋ ਤਿੰਨ ਚੀਜ਼ਾਂ ਜਿਹੜੀਆਂ ਲੱਗਦੀਆਂ ਨੇ।
ਹੂੰ
ਇੱਕ ਤਾਂ ਇਹ ਵੀ ਇਹੋ ਜਿਹਾ ਕੀ ਹੈ ਵੀ ਦਸ ਮਿੰਟ ਉਹਨਾਂ ਦੀ ਆਪਸ 'ਚ ਗੱਲਬਾਤ ਹੋਈ। ਜੇ ਇੱਕ ਐਡਾ ਮੋਸਟ ਵਾਂਟਡ ਪਰਸਨ ਹੈ ਪੰਜਾਬ ਪੁਲਿਸ ਦੇ ਲਈ, ਉਹਦੇ ਨਾਲ ਸਾਡਾ ਡੀਐਸਪੀ ਦਸ ਮਿੰਟ ਗੱਲ ਕਿਉਂ ਕਰ ਰਿਹਾ?
ਹੂੰ ਹੂੰ ਠਰਕ ਕਾਹਨੂੰ ਭੋਰਦਾ ਫਿਰ, ਕੱਟ ਕੇ ਗਾਂਹ ਕਰੇ, ਬਿਲਕੁਲ ਠੀਕ ਹੈ।
ਫੋਨ ਕੱਟ ਦੇਵੇ ਉਹਦਾ, ਫੋਨ ਕੱਟ ਦੇਵੇ। ਮੈਂ ਅੱਜ ਹਾਂ ਵੀ ਵੀ I don't want to talk with you, ਉਹ ਇੰਨਾ ਹੀ ਕਹੇਗਾ।
ਹੂੰ
ਕ੍ਰਿਮੀਨਲ ਬੰਦੇ ਨਾਲ ਮੇਰੀ ਕਾਹਦੀ ਗੱਲਬਾਤ, ਤੂੰ ਸਾਡੇ ਸਿੱਧੂ ਮੂਸੇਵਾਲਾ ਦੇ ਕਤਲ 'ਚ ਇਨਵੋਲਵ ਆ, ਕੋਈ ਗੱਲਬਾਤ ਨਹੀਂ। ਉਹ ਦਸ ਮਿੰਟ ਗੱਲ ਕਿਉਂ ਕਰ ਰਿਹਾ, ਸਵਾਲ ਇਹ। ਦੂਸਰਾ ਪੁਆਇੰਟ, ਉਹਦੀ ਜੁਰਤ ਕਿਵੇਂ ਹੋ ਗਈ ਡੀਐਸਪੀ ਨੂੰ ਗੱਲ ਕਰਨ ਦੀ? ਅਗਲੀ ਗੱਲ ਜਿਹੜੀ ਹੈਗੀ ਕਿ ਡੀਐਸਪੀ ਔਰ ਉਹਦੀ ਗੱਲਬਾਤ ਦੇ ਵਿੱਚੋਂ ਐਂ ਲੱਗਦਾ ਪਹਿਲਾਂ ਵੀ ਕਦੇ ਗੱਲਬਾਤ ਹੋਈ ਹੋਵੇ ਫੋਨ ਤੇ।
ਉਹ ਰਿਕਾਰਡਿੰਗ ਦੇ ਵਿੱਚ ਇਹ ਗੱਲ ਜ਼ਾਹਰ ਹੋ ਰਹੀ ਹੈ। ਉਹ ਇਹ ਮਸਲੇ ਕਾਫੀ ਗੰਭੀਰ ਨੇ ਜੀ। ਜਿਸ ਰੂਪ ਦੇ ਵਿੱਚ ਸਾਡਾ ਮਤਲਬ ਅੱਜ ਸਰਕਾਰ ਚੱਲ ਰਹੀ ਹੈ, ਜਿਸ ਰੂਪ ਦੇ ਵਿੱਚ ਸਾਡਾ ਅੱਜ ਸਿਸਟਮ ਚੱਲ ਰਿਹਾ ਪੰਜਾਬ ਦਾ, ਉਹ ਕੋਈ ਬਹੁਤਾ ਸਾਜ਼ਗਾਰ ਨਹੀਂ ਹੈ। ਆਹ ਥੋੜ੍ਹੇ ਦਿਨ ਹੋਏ ਆ ਜਿਹੜੇ ਤਿੰਨ ਨੌਜਵਾਨਾਂ ਦਾ ਪੁਲਿਸ ਐਨਕਾਊਂਟਰ ਹੋਇਆ ਹੈਗਾ ਯੂਪੀ ਦੇ ਪੀਲੀਭੀਤ ਦੇ ਵਿੱਚ। ਗੁਰਦਾਸਪੁਰ ਜ਼ਿਲ੍ਹੇ ਦੇ ਤਿੰਨੇ ਗਰੀਬ ਘਰਾਂ ਦੇ ਨੌਜਵਾਨ ਨੇ। ਉਹਨਾਂ ਵਕੀਲਾਂ ਦੀ ਇੱਕ ਟੀਮ, ਆਪਣੇ ਮਿੱਤਰ ਨੇ ਰਾਜਵਿੰਦਰ ਸਿੰਘ ਬੈਂਸ ਹੋਰਾਂ ਦਾ ਜੂਨੀਅਰ ਆ ਮੁੰਡਾ ਅਮਰਜੀਤ ਬਾਜੇਕੇ, ਉਹ ਗਿਆ।
ਹੂੰ
ਉਹ ਦੱਸ ਰਿਹਾ ਸੀ, ਕਹਿੰਦਾ ਵੀ ਵੀ ਡੀਜੀਪੀ ਸਾਹਿਬ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਨੇ ਵੀ ਤੀਹ ਤੀਹ ਹਜ਼ਾਰ ਇਹਨਾਂ ਦੇ ਖਾਤਿਆਂ 'ਚ ਆਇਆ। ਉਹ ਕਹਿੰਦਾ ਉਹਨਾਂ ਚੋਂ ਇੱਕ ਮੁੰਡੇ ਦਾ ਤਾਂ ਖਾਤਾ ਹੀ ਹੈ ਨਹੀਂ ਵਿਚਾਰੇ ਦਾ, ਤੀਹ ਹਜ਼ਾਰ ਕਿੱਥੋਂ ਆ ਗਿਆ? ਦੂਜੇ ਜਿਹੜੇ ਦੋ ਨੇ ਉਹਨਾਂ ਦੇ ਵੀ ਇੱਕ ਦਾ ਖਾਤਾ ਅਸੀਂ ਦੇਖਿਆ, ਉਹ 'ਚ ਤੀਹ ਹਜ਼ਾਰ ਆਇਆ ਹੀ ਨਹੀਂ ਹੈਗਾ, ਕੋਈ ਤੀਹ ਹਜ਼ਾਰ ਨਹੀਂ ਆਇਆ, ਅਕਾਊਂਟ ਚੈੱਕ ਕੀਤਾ ਸੀ। ਵੀ ਅਸਲ ਦੇ ਵਿੱਚ ਇਹ ਹੋ ਕੀ ਰਿਹਾ, ਕੀ ਚੱਲ ਰਿਹਾ ਸਿਸਟਮ, ਇਹ ਸਾਰਾ ਕੁਛ ਜਾਂਚ ਦਾ ਵਿਸ਼ਾ ਹੈਗਾ। ਉਹ ਮੁੱਖ ਮੰਤਰੀ ਸਾਹਿਬ ਆਸਟ੍ਰੇਲੀਆ ਦੀਆਂ ਫੇਰੀਆਂ ਜਾਂ ਜਹਾਜ਼ ਚੱਕਿਆ, ਗੁਜਰਾਤ ਤੋਂ ਜਹਾਜ਼ ਚੱਕਿਆ, ਇੱਧਰੋਂ ਛੱਡ ਕੇ ਪੰਜਾਬ ਕਨੀ ਧਿਆਨ ਦੇਣ, ਫਿਰ ਮਸਲਾ ਕਿਸੇ ਲਈ ਤੁਰਦਾ ਜੀ।
ਲੁਧਿਆਣੇ ਫਿਰ ਮੇਅਰ ਬਣ ਨਹੀਂ ਰਿਹਾ ਹਲੇ।
ਬਣ ਨਹੀਂ ਰਿਹਾ ਜੀ। ਤੇ ਇੱਕੀ ਤਰੀਕ ਦੀਆਂ ਨਤੀਜੇ ਆਏ ਨੇ ਔਰ ਅੱਜ ਤੀਹ ਦਸੰਬਰ ਦੀ ਰਾਤ ਹੋ ਗਈ ਹੈ, ਲੇਕਿਨ ਲੁਧਿਆਣੇ 'ਚ ਮੇਅਰ ਨਹੀਂ ਬਣਿਆ। ਤੋੜ ਫੋੜ ਬਹੁਤ ਕੀਤੀ। ਇੱਕ ਜਗਦੀਸ਼ ਦੀਸ਼ਾ ਕਾਉਂਸਲਰ, ਉਹਨੇ ਤਾਂ ਗਿੱਲ ਸਾਹਿਬ ਕੀ ਕੀਤਾ ਵੀ ਉਹ ਪਹਿਲਾਂ ਕਾਂਗਰਸ ਚੋਂ ਆਮ ਆਦਮੀ ਪਾਰਟੀ 'ਚ ਗਿਆ, ਆਮ ਆਦਮੀ ਪਾਰਟੀ 'ਚੋਂ ਘੰਟੇ ਬਾਅਦ ਕਾਂਗਰਸ 'ਚ, ਘੰਟੇ ਬਾਅਦ ਕਾਂਗਰਸ ਤੋਂ ਫਿਰ ਆਮ ਆਦਮੀ ਪਾਰਟੀ 'ਚ। ਉਹਨੇ ਇੱਦਾਂ ਵੀ ਕੀਤੀ। ਇੱਕ ਅਕਾਲੀ ਦਲ ਦੇ ਵਿੱਚੋਂ ਕਾਉਂਸਲਰ, ਉਹ ਅਕਾਲੀ ਦਲ ਚੋਂ ਆਮ ਆਦਮੀ ਪਾਰਟੀ 'ਚ ਗਿਆ, ਘੰਟੇ ਬਾਅਦ ਫਿਰ ਅਕਾਲੀ ਦਲ 'ਚ ਵਾਪਸ। ਲੁਧਿਆਣੇ 'ਚ ਚੱਲ ਤਾਂ ਕੁਛ ਰਿਹਾ, ਪਰ ਅਜੇ ਤੱਕ ਮੇਅਰ ਬਣ ਨਹੀਂ ਰਿਹਾ। ਦੇਖੋ ਮੇਅਰ ਤਾਂ ਹੁਣ ਮੈਨੂੰ ਐਂ ਲੱਗਦਾ ਵੀ ਉੱਥੇ ਰਵਨੀਤ ਬਿੱਟੂ ਤੇ ਰਾਜੇ ਵੜਿੰਗ ਦੇ ਸਾਂਝੇ ਆਪਣੇ ਵਾਲਾ ਹੀ ਹੋਊਗਾ। ਬਾਕੀ ਦੇਖੋ ਕੀ ਭਾਅ ਬਣਦੀ ਆ ਉੱਥੇ। ਜੇ ਕਹਾਣੀ ਇਸ ਪਾਸੇ ਤੁਰਦੀ ਹੈ ਤਾਂ ਇਹ ਹੈਰਾਨੀਜਨਕ ਵੀ ਹੋਊਗਾ। ਸੋ ਕੱਲੇ ਕੱਲੇ ਤਿੰਨਾਂ ਦੇ ਵਿੱਚੋਂ ਹੀ ਨਾ ਭਾਜਪਾ ਮੇਅਰ ਬਣਾਉਣ ਦੀ ਹੈਸੀਅਤ ਚ, ਨਾ ਕਾਂਗਰਸ ਤੇ ਨਾ ਆਮ ਆਦਮੀ ਪਾਰਟੀ। ਕਿਹੜੀ ਕਿਹਦੇ ਨਾਲ ਰਲ ਕੇ ਮੇਅਰ ਬਣਾਉਂਦੀ ਹੈ, ਇਹ ਹੁਣ ਲੁਧਿਆਣੇ 'ਚ ਦੇਖਣਾ ਪਵੇਗਾ ਜੀ।
ਅੱਛਾ ਜੀ, ਇਹ ਦੱਸਿਓ ਬਈ ਮਨਮੋਹਨ ਸਿੰਘ ਉਹਨਾਂ ਦੇ ਸੰਸਕਾਰ ਦਾ ਬੜਾ ਰੌਲਾ ਪਿਆ।
ਦੇਖੋ ਜੀ, ਮਸਲਾ ਇਹ ਹੈਗਾ ਕਿ ਮਨਮੋਹਨ ਸਿੰਘ ਹੋਰਾਂ ਦਾ ਸੰਸਕਾਰ ਦੇ ਲਈ ਕਾਂਗਰਸ ਪਾਰਟੀ ਔਰ ਮਨਮੋਹਨ ਸਿੰਘ ਹੋਰਾਂ ਦੇ ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਸੀਗੀ ਕਿ ਉਹਨਾਂ ਦਾ ਸੰਸਕਾਰ ਉਸ ਥਾਂ ਦੇ ਉੱਤੇ ਕੀਤਾ ਜਾਵੇ ਜਿੱਥੇ ਉਹਨਾਂ ਦੀ ਯਾਦਗਾਰ ਬਣਾਉਣੀ ਹੈ, ਔਰ ਯਾਦਗਾਰ ਬਣਾਉਣ ਦੇ ਲਈ ਸਾਨੂੰ ਥਾਂ ਉਹ ਦਿੱਤੀ ਜਾਵੇ ਜਿੱਥੇ ਸਾਬਕਾ ਪ੍ਰਧਾਨ ਮੰਤਰੀਆਂ ਦੀ ਯਾਦਗਾਰ ਬਣੀ ਹੋਈ ਹੈ, ਜਿੱਥੇ ਰਾਜਘਾਟ ਦੇ ਉੱਪਰ ਜਿਹੜੀ ਮਹਾਤਮਾ ਗਾਂਧੀ ਹੋਰਾਂ ਦੀ ਯਾਦਗਾਰ ਬਣੀ ਹੋਈ ਹੈ, ਉਹਦੇ ਨਾਲ ਕੁਛ ਸਾਬਕਾ ਪ੍ਰਧਾਨ ਮੰਤਰੀਆਂ ਦੀ ਯਾਦਗਾਰ ਹੈ ਜਿਹੜੀ ਉਹ ਬਣੀ ਹੋਈ ਹੈ, ਔਰ ਉੱਥੇ ਜਗ੍ਹਾ ਦੀ ਮੰਗ ਕੀਤੀ ਗਈ ਸੀ, ਲੇਕਿਨ ਸੈਂਟਰ ਗਵਰਨਮੈਂਟ ਨੇ ਉੱਥੇ ਜਗ੍ਹਾ ਦੇਣ ਤੋਂ ਹਾਮੀ ਨਹੀਂ ਭਰੀ ਔਰ ਸੰਸਕਾਰ ਕਰਨ ਦੇ ਲਈ ਜਿਹੜਾ ਗਾ ਉਹ ਇਹ ਕਿਹਾ ਗਿਆ ਕਿ ਨਿਗਮ ਬੋਧ ਘਾਟ ਆ ਜਿਹੜਾ ਉੱਥੇ ਸੰਸਕਾਰ ਕੀਤਾ ਜਾਵੇ।
ਹੂੰ
ਤਾਂ ਇਸ ਨੂੰ ਜਿਹੜਾ ਸਿੱਖ ਭਾਈਚਾਰਾ ਵੀ ਅਪਮਾਨ ਮੰਨ ਰਿਹਾ, ਕਾਂਗਰਸ ਵੀ ਅਪਮਾਨ ਮੰਨ ਰਹੀ ਹੈ ਔਰ ਉਹਨਾਂ ਦਾ ਪਰਿਵਾਰ ਵੀ ਅਪਮਾਨ ਮੰਨ ਰਿਹਾ ਕਿ ਡਾਕਟਰ ਮਨਮੋਹਨ ਸਿੰਘ ਦਾ ਇਹ ਅਪਮਾਨ ਹੈ। ਔਰ ਜਿੱਥੇ ਅਟਲ ਬਿਹਾਰੀ ਵਾਜਪਾਈ ਹੋਰਾਂ ਦਾ ਸੰਸਕਾਰ ਕੀਤਾ ਗਿਆ ਸੀ, ਉਹਨਾਂ ਦੀ ਯਾਦਗਾਰ ਬਣੀ ਹੋਈ ਹੈ, ਉਹਦੇ ਨੇੜੇ ਜਗ੍ਹਾ ਜਿਹੜੀ ਜਮਨਾ ਦੇ ਨੇੜੇ ਉਹ ਦਿੱਤੀ ਜਾ ਸਕਦੀ। ਇਹ ਸਵਾਲ ਹੈਗਾ ਜਿਹੜਾ ਉਹ ਉੱਠ ਰਿਹਾ ਹੈਗਾ। ਤਾਂ ਇਹਨੂੰ ਲੈ ਕੇ ਕਾਫੀ ਚਰਚਾ ਚੱਲ ਰਹੀ ਹੈ ਜੀ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਵੀ ਇਹੀ ਸਟੈਂਡ ਜਿਹੜਾ ਲਿਆ ਗਿਆ, ਉਹੀ ਸਟੈਂਡ ਕਾਂਗਰਸ ਦਾ, ਉਹੀ ਸਟੈਂਡ ਬਾਕੀ ਉਹਨਾਂ ਦੇ ਪਰਿਵਾਰ ਦਾ ਗਾ। ਲੇਕਿਨ ਹਜੇ ਤੱਕ ਵੀ ਇਸ ਵਿਸ਼ੇ ਦੇ ਉੱਤੇ ਭਾਜਪਾ ਕੋਈ ਬਹੁਤਾ ਸਪਸ਼ਟੀਕਰਨ ਨਹੀਂ ਦੇ ਪਾਈ। ਚਲੋ ਅੰਤਿਮ ਸੰਸਕਾਰ ਤਾਂ ਕਰ ਦਿੱਤਾ ਗਿਆ, ਹੁਣ ਵੀ ਯਾਦਗਾਰ ਲਈ ਜਗ੍ਹਾ ਅਜੇ ਤੱਕ ਦਿੱਤੀ ਨਹੀਂ ਜਾ ਰਹੀ। ਭਾਜਪਾ ਦਾ ਕਹਿਣਾ ਹੈ ਵੀ ਪਹਿਲਾਂ ਟਰਸਟ ਬਣਾਵਾਂਗੇ ਅਸੀਂ, ਟਰਸਟ ਬਣਾ ਕੇ ਫਿਰ ਉਦੋਂ ਬਾਅਦ ਉਹ ਟਰਸਟ ਨੂੰ ਜਗ੍ਹਾ ਦੇਵਾਂਗੇ। ਇਹਦਾ ਮਤਲਬ ਤਾਂ ਹੋ ਸਕਦਾ ਉਹਨਾਂ ਦੇ ਭੋਗ ਤੱਕ ਵੀ ਟਰਸਟ ਨਾ ਬਣੇ। ਸੋ ਇਹ ਕਾਫੀ ਅਹਿਮ ਵਿਸ਼ਾ ਗਾ ਜਿਹੜਾ ਉਹ ਬਣਿਆ ਹੋਇਆ ਜੀ।
ਦਿਲਜੀਤ ਦੋਸਾਂਝ ਦਾ ਸ਼ੋਅ ਲੁਧਿਆਣੇ ਹੋਣਾ, ਤਿਆਰੀ ਕਰ ਰਹੇ ਨੇ ਪੂਰੀ।
ਤਿੰਨ ਹਜ਼ਾਰ ਦਾ ਪੁਲਿਸ ਵਾਲਾ ਲੱਗਿਆ ਹੋਇਆ ਹੈਗਾ ਜੀ, ਕੱਲ੍ਹ ਨੂੰ ਹੋਣਾ, ਤੇ ਵੱਡੀ ਪੱਧਰ ਦੇ ਉੱਤੇ ਤਿਆਰੀਆਂ ਨੇ। ਟ੍ਰੈਫਿਕ ਰੂਟ ਕੀ ਹੋਊਗਾ, ਮਤਲਬ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਲੱਗਿਆ ਹੋਇਆ। ਨਵਾਂ ਸਾਲ ਉੱਥੇ ਹੀ ਮੈਨੂੰ ਲੱਗਦਾ ਚੜੂਗਾ ਤੇ ਕਾਫੀ ਤਿਆਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਹਰ ਤਰ੍ਹਾਂ ਦੇ ਸੁਰੱਖਿਆ ਇੰਤਜ਼ਾਮ ਕੀਤੇ ਜਾ ਰਹੇ ਨੇ, ਹਰ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਕੀਤੀਆਂ ਜਾ ਰਹੀਆਂ ਨੇ ਔਰ ਕਾਫੀ ਲੋਕਾਂ 'ਚ ਉਤਸੁਕਤਾ ਵੀ ਹੈ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਜੀ।
ਅੱਛਾ ਜੀ, ਤੇ ਅਗਲੀ ਗੱਲ, ਬਾਬਾ ਬਖਸ਼ੀਸ਼ ਸਿੰਘ ਉੱਘੇ ਸਿੱਖ ਚਿੰਤਕ ਨੇ, ਉਹਨਾਂ ਤੇ ਵੀ ਗੋਲੀ ਚੱਲੀ ਆ?
ਉਹਨਾਂ ਤੇ ਵੀ ਗੋਲੀ ਚੱਲੀ ਹੈ ਜੀ। ਤਿੰਨ ਗੱਡੀਆਂ ਦੇ ਵਿੱਚ ਆਏ ਸੀ ਹਮਲਾਵਰ, ਤਿੰਨ ਗੱਡੀਆਂ ਦੇ ਵਿੱਚ ਹਮਲਾਵਰਾਂ ਨੇ ਆ ਕੇ ਬਾਬਾ ਬਖਸ਼ੀਸ਼ ਸਿੰਘ ਦੇ ਉੱਤੇ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾਈਆਂ ਨੇ, ਜਿਹਦੇ ਵਿੱਚ ਉਹਨਾਂ ਦੀ ਜਾਨ ਤਾਂ ਬਚ ਗਈ, ਪਰ ਇਹ ਕਿਹਨੇ ਚਲਾਈਆਂ, ਕਿਵੇਂ ਕੀਤਾ, ਇਹ ਅਜੇ ਤੱਕ ਜਿਹੜਾ ਉਹ ਨਹੀਂ ਪਤਾ ਲੱਗ ਸਕਿਆ। ਤਿੰਨ ਗੱਡੀਆਂ ਦੇ ਉੱਤੇ ਜਿਹੜੇ ਹਮਲਾਵਰ ਨੇ ਉਹ ਆਏ ਸੀ, ਗੱਡੀਆਂ ਵੀ ਤਿੰਨੇ ਹਾਈ ਲੈਵਲ ਦੀਆਂ ਸੀਗੀਆਂ।
ਔਰ ਪਟਿਆਲਾ ਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਜਿਹੜੇ ਮੋਸਟਲੀ ਉਹ ਰਹਿੰਦੇ ਨੇ, ਔਰ ਇੱਥੇ ਹੀ ਜਿਹੜਾ ਗਾ ਉਹ ਸਿੱਖ ਕਾਰਕੁਨ ਬਖਸ਼ੀਸ਼ ਸਿੰਘ ਦੇ ਉੱਤੇ ਸਕਾਰਪੀਓ, ਬਰੀਜਾ ਤੇ ਵਰਨਾ ਤਿੰਨ ਗੱਡੀਆਂ ਦੇ ਵਿੱਚ ਆਏ ਹਮਲਾਵਰਾਂ ਨੇ ਜਿਹੜੀਆਂ ਉਹ ਗੋਲੀਆਂ ਚਲਾਈਆਂ। ਬਾਬਾ ਬਖਸ਼ੀਸ਼ ਸਿੰਘ ਆਪਣੇ ਪਿੰਡ ਨਿਜ਼ਾਮ ਵਾਲਾ ਸਮਾਣਾ ਦੇ ਨੇੜੇ ਪੈਂਦਾ ਜਿਹੜਾ, ਉੱਥੋਂ ਪਟਿਆਲਾ ਵੱਲ ਆ ਰਹੇ ਸੀ। ਜਿਵੇਂ ਹੀ ਪਟਿਆਲਾ ਦੇ ਬੱਸ ਸਟੈਂਡ ਨੇੜੇ ਪਹੁੰਚੇ ਤਾਂ ਉੱਥੇ ਘਟਨਾ ਗੀ ਜਿਹੜੀ ਉਹ ਵਾਪਰੀ ਹੈ। ਇਹਦੇ 'ਚ ਉਹਨਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਉੱਥੇ ਸਹਿਮ ਦਾ ਮਾਹੌਲ ਬਹੁਤ ਪਾਇਆ ਜਾ ਰਿਹਾ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। Think insurance Parminder Singh Thind programme ਦੇ ਸਪਾਂਸਰ ਨੇ। Captain meat shop sponsor, Fowler auto repair, Sarabha truck ਤੇ trailer repair, light house bar and grill, Avatar auto care, Samosa Times eleven sweets.